ਲੋ ਜੀ, ਕੱਪੜੇ ਹੋਣ ਤਾਂ ਬ੍ਰਾਂਡ ਹੋਣ। ਲੋ ਬ੍ਰਾਂਡਾਂ ਦੇ ਸ਼ੌਕੀਨ ਹੁਣ ਦੇਖ ਲਓ ਇਸ ਵੀਡੀਓ ਨੂੰ ਤੋਂ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਵੱਡੀ ਆਫਰ ਲੱਗ ਚੁੱਕੀ ਹੈ, ਵੱਡਾ ਡਿਸਕਾਊਂਟ। ਦੇਖੋ ਪੂਰੀ ਵੀਡੀਓ ਤੇ ਜਲਦ ਪਹੁੰਚੋ A one fashion plaza, Mallanwala ਖਾਸ।
ਇਹ ਸਰ ਓਕਟੇਵ ਦਾ ਬ੍ਰਾਂਡ ਹੈ ਜੀ।
ਜੀ।
ਓਕਟੇਵ ਦੇ ਬ੍ਰਾਂਡ ਦੇ ਸਾਰੇ ਆਪਸ਼ਨ ਆਏਗੀ।
ਜੀ।
ਰਾਉਂਡ ਨੈਕ ਆ ਜਾਏਗੀ ਜੀ, ਕਾਲਰ ਵਾਲੀ ਫੁੱਲ ਜਿੱਪਰ ਆ ਜਾਏਗੀ ਜੀ। ਬਹੁਤ ਸੋਹਣਾ ਬ੍ਰਾਂਡ ਹੈ ਜੀ।
ਪ੍ਰੀਮੀਅਮ ਬ੍ਰਾਂਡ ਹੈ।
ਚੈੱਕ ਚ ਆ ਜਾਏਗੀ।
ਜਿਹੜੇ ਇਹਨੂੰ ਪਾਉਂਦੇ ਆ, ਉਹ ਇਹਨੂੰ
ਇਹਦੇ 'ਚ ਇਸ ਤੋਂ ਅਲੱਗ ਹਾਫ ਸਲੀਵ ਆ ਜਾਏਗਾ ਜੀ।
ਜਿਹੜਾ ਇਹਨੂੰ ਲੈ ਗਿਆ ਨਾ, ਜਿਹਨੇ ਇਹ
ਹਾਫ ਸਲੀਵ ਕਲਰ ਆਪਸ਼ਨ ਆ ਜਾਣਗੇ ਜੀ। ਇੱਕ ਪੀਸ ਇਸ ਤਰ੍ਹਾਂ ਚੈੱਕ ਚ ਆ ਜਾਏਗਾ ਜੀ। ਇਹ ਰਿਵਰਸੀਬਲ ਹੋਏਗਾ ਪੀਸ ਜੀ, ਟੂ ਸ਼ੇਡਡ। ਇੱਕ ਇਸ ਤਰ੍ਹਾਂ ਬੜੇ ਵਾਲਾ ਡਿਜ਼ਾਈਨ ਆ ਜਾਏਗਾ ਜੀ ਓਕਟੇਵ 'ਚ ਜੀ। ਬਾਕੀ ਓਕਟੇਵ ਤੇ ਸਪੈਸ਼ਲ ਆਫਰ ਆ ਜੀ।
ਕਿਸ ਤਰ੍ਹਾਂ ਦੀ?
ਇਹਦੇ ਸਰ ਆਪਾਂ ਨੂੰ ਤੀਹ ਪਰਸੈਂਟ ਤੱਕ ਗਾਹਕ ਨੂੰ ਡਿਸਕਾਊਂਟ ਪਾ ਸਕਦੇ ਆ ਜੀ।
ਠੀਕ ਹੈ ਜੀ। ਕਿਹੜੇ ਆਰਟੀਕਲ 'ਤੇ?
ਸਰ ਹਰੇਕ ਆਰਟੀਕਲ ਤੇ ਇਹ ਵੀ ਅਲੱਗ-ਅਲੱਗ।
ਜੀ ਜੀ।
ਇਕੱਤੀ ਜਨਵਰੀ ਤੱਕ ਲਾਸਟ ਤਰੀਕ ਹੋਏਗੀ ਇਹਦੀ ਵੀ।
ਜੀ।